ਲੈ ਵੀ ਪਤਾ ਹੀ ਨਹੀਂ ਕਿਹੜੀ ਸੋਨਾ ਭਸਮ ਪਾਉਂਦੇ ਆ, ਕੀ ਪਾਉਂਦੇ ਆ, ਕੀ ਕਰਦੇ ਆ, ਪਰ ਜਿਹੜੀ ਵੀ ਚੀਜ਼ ਪਾਉਂਦੇ ਆ, ਜਿਹੜੇ ਵੀ ਸਪਲੀਮੈਂਟ ਆਪਣੇ ਭਰਾ ਦੋਰਾਹੇ ਵਾਲੇ ਤਿਆਰ ਕਰਦੇ ਆ, ਫੀਡਾਂ ਤਿਆਰ ਕਰਦੇ ਆ, ਯਾਰ ਜਾਨਵਰ ਦਿਨੋਂ ਦਿਨ ਨਿਖਰਦਾ ਹੀ ਆਉਂਦਾ। ਭਾਵੇਂ ਕਿਸੇ ਨੇ ਸ਼ੋਅ 'ਚ ਪਾਉਣਾ ਹੋਵੇ, ਭਾਵੇਂ ਘੋੜੀਆਂ ਹੋਣ, ਭਾਵੇਂ ਘੋੜੇ ਸਾਹਨ ਘੋੜੇ ਹੋਣ, ਭਾਵੇਂ ਮੱਝਾਂ ਹੋਣ ਤੇ ਭਾਵੇਂ ਗਾਵਾਂ ਹੋਣ, ਹਰੇਕ ਲਈ ਹਰੇਕ ਤਰ੍ਹਾਂ ਦੀ ਫੀਡ ਭਰਾਵਾਂ ਦੀ ਆਉਂਦੀ ਆ। ਆ ਇੱਕ ਨਵੀਂ ਬ੍ਰਾਂਚ ਤੇ ਲੈ ਕੇ ਆਏ, ਜਾਣਕਾਰੀ ਐਂਡ ਤੱਕ ਸੁਣ ਲਿਓ ਧਿਆਨ ਨਾਲ ਬਾਈ ਦੀਆਂ ਗੱਲਾਂ। ਆਜੋ ਕਰਦੇ ਆਂ ਗੱਲਬਾਤ, ਸਾਰੀ ਡਿਟੇਲ ਲੈਂਦੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਸੱਜਣੋ, ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਤੇ ਅੱਜ ਤੁਹਾਨੂੰ ਫੇਰ ਜਾਣਕਾਰੀ ਦੇਣ ਲੱਗੇ ਆ ਜੀ। ਬਾਈ ਦੀ ਬ੍ਰਾਂਚ ਤੇ ਆਏ ਆ, ਗਾਲਬ ਕਲਾਂ ਪਿੰਡ ਹੈ ਵੀਰ ਹੋਣਾਂ ਦਾ ਤੇ ਜ਼ਿਲ੍ਹਾ ਹੈ ਜੀ ਲੁਧਿਆਣਾ। ਵੀਰ ਅਮਰਿੰਦਰ ਸਿੰਘ ਆਪਣੇ ਨਾਲ ਮੌਜੂਦ ਹੈ ਜੀ, ਉਹਨਾਂ ਦੇ ਫਾਦਰ ਸਾਹਿਬ ਨੇ, ਨਾਲ ਭਾਈ ਖੜੇ ਆ। ਆਪਾਂ ਖੁਰਾਕ ਬਾਰੇ ਗੱਲਬਾਤ ਕਰਨੀ ਆ, ਸੋ ਵੀਰ ਦਾ ਪਹਿਲਾਂ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ। ਹਾਂਜੀ, ਤੁਹਾਡਾ ਵੀ ਸਾਡੇ ਆਉਣ ਤੇ ਪਿੰਡ ਆਉਣ ਤੇ ਧੰਨਵਾਦ।
ਧੰਨਵਾਦ ਬਾਈ। ਅੱਛਾ ਬਾਈ, ਪਹਿਲਾਂ ਕਿਹੜੀ ਫੀਡ ਬਾਰੇ ਦੱਸਣਾ ਆਪਾਂ? ਪਹਿਲਾਂ ਆ ਪਲਾਟੀਨਮ ਬਾਰੇ ਤਾਂ ਜ਼ਿਆਦਾਤਰ ਭਰਾ ਜਾਣਦੇ ਹੀ ਆ, ਪਰ ਇੱਕ ਵਾਰੀ ਜਿਹੜੇ ਪਹਿਲੀ ਵਾਰੀ ਦੇਖ ਲਏ ਉਹਨਾਂ ਦੀ ਜਾਣਕਾਰੀ ਵਾਧਾ ਕਰ ਦਈਏ ਜੀ।
ਵੀਰੇ ਇਹ ਜਿਵੇਂ ਹੈਗਾ, ਜਿਵੇਂ ਵਛੇਰੀਆਂ 16 ਸਾਲ ਤੋਂ, 16 ਮਹੀਨੇ ਤੋਂ ਉੱਪਰ ਤੋਂ ਲੈ ਕੇ ਜਦੋਂ ਸੂਣ ਤੱਕਰ 20 ਦਿਨ ਰਹਿੰਦੇ ਤੱਕਰ ਇਹ ਪੈਂਦੀ ਹੈ ਜੀ।
ਜੀ ਠੀਕ ਹੈ ਜੀ।
ਤੇ ਜਿਹੜੀ ਦੁੱਧ ਪਿਲਾਉਂਦੀ ਹੈ ਘੋੜੀ ਨਾਲ, ਪ੍ਰੈਗਨੈਂਟ ਵੀ ਆ, ਦੁੱਧ ਵੀ ਪਿਲਾਉਂਦੀ ਆ, ਉਹਨੂੰ ਡਾਇਮੰਡ ਪੈਂਦੀ ਹੈ ਜੀ।
ਇਹ ਮੰਨ ਲਓ ਇਹ ਕੰਮ ਕੀ ਕਰਦੀ ਹੈ ਬਾਈ?
ਇਹ ਕੰਮ ਵੀਰੇ ਬਸ ਪਸ਼ੂ ਨੂੰ ਲਾ ਲਓ, ਜਿਵੇਂ ਆਪਾਂ ਜਿਮ ਵਾਂਗੂ ਲਾ ਲਓ ਨਾ, ਜਿਮ ਵਾਲਾ ਕੰਮ ਜਾਨੀ ਫਲਾਵ ਉਹ ਨਹੀਂ ਕਰਦੇ, ਢਿੱਡਲ ਜਿਹਾ ਨਹੀਂ ਕਰਦੀ ਪਸ਼ੂ ਨੂੰ।
ਜੀ,
ਕਮਜ਼ੋਰ ਪਸ਼ੂ ਨੂੰ ਬਸ ਸਰੀਰ, ਜਿਵੇਂ ਆਪਾਂ ਜਿਮ ਵਾਲਿਆਂ ਦੇ ਕਹਿੰਦੇ ਦਿੰਦੇ ਸਰੀਰ, ਉਵੇਂ ਫਿੱਟ ਕਰਦੀ ਹੈ ਪਸ਼ੂ ਨੂੰ।
ਫਿੱਟ ਕਰਦੀ ਹੈ। ਜੀ। ਅੱਛਾ ਜੀ, ਡੋਜ਼ ਕੀ ਕੀ ਹੈ ਜੀ?
ਡੋਜ਼ ਵੀਰੇ ਤਕਰੀਬਨ 3 ਕਿਲੋ ਪਸ਼ੂ ਨੂੰ ਪੈ ਜਾਂਦੀ ਹੈ ਜੀ।
ਇੱਕ ਦਿਨ ਦੀ?
ਇੱਕ ਦਿਨ ਦੀ, ਵੱਡੇ ਪਸ਼ੂ ਨੂੰ ਜਾਣੀ।
ਵੱਡੇ ਨੂੰ।
ਹਾਂਜੀ।
ਤੇ ਜੇ ਮੰਨ ਲਓ ਬੱਚਾ, ਮੰਨ ਲਓ ਕਿੰਨੇ ਮਹੀਨਿਆਂ ਤੋਂ ਸਟਾਰਟ ਹੋ ਜਾਂਦਾ ਇਹ?
ਇਹ ਵੀਰੇ 16 ਮਹੀਨੇ ਤੋਂ ਸਟਾਰਟ ਹੋ ਜਾਂਦੀ ਆ।
ਓਕੇ।
ਜਿਹੜਾ 16 17 ਮਹੀਨੇ ਤੋਂ ਰੱਖ ਲਓ ਜਾਣੀ।
17, 16 17 ਮਹੀਨੇ ਵਾਲੇ ਨੂੰ ਕਿੰਨੀ ਪਾਉਣੀ ਹੈ ਡੇਲੀ ਦੀ?
2.5-3 ਕਿਲੋ ਪੈ ਜਾਂਦੀ ਜੀ।
2.5-3 ਕਿਲੋ ਪਾਉਣੀ ਹੈ। ਅੱਛਾ, ਅਗਲੇ ਪਾਸੇ ਆ ਗਈ ਆਪਣੀ ਨੂਰ।
ਮੱਝਾਂ ਤੇ ਗਾਵਾਂ ਵਾਸਤੇ, ਦੁੱਧ ਵਾਲਿਆਂ ਵਾਸਤੇ, ਪਸ਼ੂਆਂ ਵਾਸਤੇ ਜੀ, ਨੂਰ ਚੁਰੀ ਇਹਨਾਂ ਦੀ ਜੀ।
ਜੀ।
ਹਾਂਜੀ।
ਤੇ ਇਹ ਮੰਨ ਲਓ ਕੀ ਕੰਮ ਕਰਦੀ, ਦੁੱਧ ਵਾਸਤੇ?
ਦੁੱਧ ਵਾਸਤੇ ਜੀ।
ਦੁੱਧ ਵਧਾਉਂਦੀ।
ਹਾਂਜੀ, ਉਹ ਜਿਹੜੀ ਡਰਾਈ ਪਈ ਆ, ਉਹ ਜਿਵੇਂ ਆਪਾਂ ਕੱਟੀਆਂ ਕੁੱਟੀਆਂ ਤਿਆਰ ਕਰਨੀਆਂ ਜਾਂ ਕੋਈ।
ਅੱਛਾ, ਇੱਧਰਲੇ ਪਾਸੇ ਬਾਈ ਆ ਦਿਖਾ ਦੀਂ ਦੂਜੇ ਆਪਣੇ ਰਜਿੰਦਰ।
ਹਾਂ, ਜਿਵੇਂ ਕੱਟੀਆਂ ਕੁੱਟੀਆਂ ਤਿਆਰ ਕਰਨੀਆਂ ਨੇ ਆਪਾਂ, ਕੁਛ ਵੀ ਕੱਟੇ ਕੋ, ਜਿਵੇਂ ਕਟਰੂਆਂ ਨੂੰ ਪਾਉਣੀ ਆ, ਨਿੱਕਿਆਂ ਨੂੰ ਪਾਉਣੀ ਆ, ਸੂਣ ਤੋਂ ਮਹੀਨਾ ਪਹਿਲਾਂ ਤੱਕ ਇਹ ਪੈਣੀ ਹੈ ਜੀ ਪਸ਼ੂ ਨੂੰ ਦੁੱਧ ਵਾਲੇ।
ਇਹ ਕਿੰਨੀ ਕਿੰਨੀ ਪਾਉਣੀ ਹੈ ਜੀ?
ਇਹ ਵੀ ਜੀ ਬਸ 3 ਕਿਲੋ ਅੜੀਆ, 3, 4, 4 ਕਿਲੋ ਪੈਂਦੀ ਹੈ ਜੀ ਪਸ਼ੂ ਨੂੰ।
ਠੀਕ ਆ, ਹੁਣ ਫਿਰ ਆ
ਇਹ ਆ ਗਈ ਜੀ ਮੁਰਗੀਆਂ ਵਾਸਤੇ, ਜਿਹੜੀ ਮੁਰਗੀਆਂ ਦੇਸੀ, ਇਹ ਇਕੱਲੀ ਦੇਸੀ ਮੁਰਗੀਆਂ ਤੇ ਹੀ ਕੰਮ ਕਰਦੀ ਹੈ, ਇਹਦੇ ਵਿੱਚ ਕੋਈ ਇਹੋ ਜਿਹਾ ਕੋਈ ਹੈ ਨਹੀਂ ਇਹਨਾਂ ਦੇ ਫੀਡ ਦੇ ਵਿੱਚ ਯੂਰੀਆ ਜਾਰੀਆ ਰਹਿ ਤਾਂ ਸਾਰਾ ਕੁਝ।
ਜੀ ਜੀ ਜੀ।
ਤੇ ਉਹ ਮੁਰਗੀਆਂ ਨੂੰ ਆਂਡੇ ਦੇਣ ਵਾਲੀਆਂ ਨੂੰ ਪੈਣੀ ਆ।
ਆਹ ਤੇ ਬੱਕਰੀਆਂ।
ਇਹ ਬੱਕਰੀਆਂ ਵਾਸਤੇ ਆ ਗਈ ਜੀ ਫੀਡ ਇਹਨਾਂ ਦੀ।
ਨਹੀਂ, ਇਹ ਮੰਨ ਲਓ ਸਾਰੀਆਂ ਜਿਹੜੀਆਂ ਇਹ ਅਸ਼ਵ ਵਾਲੀਆਂ, ਇਹ ਸਾਰੀਆਂ
ਉਹਨਾਂ ਦੀ, ਸਾਰਾ ਉਹਨਾਂ ਦੀ।
ਬਾਈ ਸਨੀ ਦੋਰਾਹੇ ਹੋਣਾ।
ਆਪਣੇ ਹੋਰ ਕੋਈ ਨਹੀਂ, ਆਪਣੇ ਕੋਲੇ ਉਹਨਾਂ ਦੀ ਹੋਈ।
ਤੇ ਜੇ ਆਪਾਂ ਕਰੀਏ, ਆਹ ਜਿਹੜੀ ਆਪਣੀ ਹੋ ਗਈ ਹਨਾ, ਇਹ ਮੱਝਾਂ ਤੇ ਗਾਵਾਂ ਵਾਲੀ ਦੁੱਧ ਵਧਾਉਣ ਲਈ। ਹੁਣ ਗਾਂਹ ਅਗਲੇ ਪਾਸੇ ਆ ਗਈ ਆਹ ਜਿਹੜੀ।
ਇਹ ਆ ਗਈ ਵੀਰੇ, ਜਿਵੇਂ 4 ਮਹੀਨੇ ਤੋਂ ਲੈ ਕੇ, 5 ਮਹੀਨੇ ਤੋਂ ਲੈ ਕੇ ਬੱਚੇ ਨੂੰ 16 ਮਹੀਨੇ ਤੱਕ ਇਹ ਪੈਣੀ ਹੈ ਜੀ।
Growth mix.
ਹਾਂਜੀ, ਗਰੋਥ ਆ, ਜੂਨੀਅਰ ਗਰੋਥ ਆ ਗਈ ਜੀ ਇਹ।
ਠੀਕ ਹੈ ਜੀ।
ਜਾਣੀ ਇਹ ਬੱਚੇ ਤੋਂ, ਜਾਣੀ ਜੇ ਸਟਾਰਟਿੰਗ ਤੋਂ ਲਾ ਲਓ, ਜਿਹੜਾ ਬੱਚਾ 4-5 ਮਹੀਨੇ ਦਾ, ਉਹਨੂੰ ਅੱਧਾ ਕਿਲੋ ਹੀ ਪੈਂਦੀ ਹੈ ਜੀ ਇਹ।
ਇੱਕ ਦਿਨ ਦੀ?
ਇੱਕ ਦਿਨ ਦੀ, ਸਾਰੇ ਦਿਨ ਦੀ।
ਤੇ ਜਿੱਦਾਂ ਜਿੱਦਾਂ ਬੱਚਾ
ਜਿਵੇਂ ਜਿਵੇਂ ਵਧੀ ਜਾਂਦਾ, ਉਵੇਂ ਉਵੇਂ ਥੋੜ੍ਹੀ ਥੋੜ੍ਹੀ ਡੋਜ਼ ਵਧੀ ਜਾਂਦੀ ਹੈ।
ਤੇ ਮੰਨ ਲਓ ਕਦੋਂ ਤੱਕ ਪੈਂਦੀ ਹੈ, ਕਿੰਨੀ?
ਇਹ 16 ਮਹੀਨੇ ਤੱਕ ਪੈਣੀ ਹੈ ਜੀ।
ਉਸ ਤੋਂ ਬਾਅਦ ਬੰਦ?
ਉਸ ਤੋਂ ਬਾਅਦ ਬੰਦ। ਉਸ ਤੋਂ ਬਾਅਦ ਜਿਵੇਂ ਤਾਂ ਜਿਹੜਾ ਦਾ ਹੈਗਾ ਵਾ ਘੋੜਾ ਲਾ ਲਓ, ਬੱਚਾ ਲਾ ਲਓ, ਉਹਨੂੰ ਡਾਇਮੰਡ ਸਟਾਰਟ ਹੋ ਜਾਣੀ ਆ।
ਤੇ ਜਿਹੜੀ ਕੋਈ ਬਛੇਰੀ ਆ, ਉਹਨੂੰ ਪਲੈਟੀਨਮ ਸਟਾਰਟ ਹੋ ਜਾਂਦੀ।
ਯਾਰ, ਮੈਂ ਰੇਟ ਪੁੱਛਣਾ ਭੁੱਲ ਗਿਆ ਬਾਈ। ਆਹ ਜੇ ਪਲੈਟੀਨਮ ਦਾ ਰੇਟ ਦੀ ਗੱਲ ਕਰੀਏ, ਕਿੰਨੇ ਦਾ ਗੱਟਾ ਪੈਂਦਾ ਤੇ ਕਿੰਨਾ ਟਾਈਮ ਲੰਘ ਜਾਂਦਾ?
ਇਹ 2120 ਦਾ ਜੀ।
ਠੀਕ ਹੈ ਜੀ।
ਮੰਨ ਕੇ ਚੱਲੋ ਇਹ ਮਹੀਨੇ ਦੇ ਵਿੱਚ ਪਸ਼ੂ ਨੂੰ ਇੱਕ ਨੂੰ ਦੋ ਗੱਟੇ ਤੋਂ ਬਚ ਹੀ ਜਾਂਦੀ ਹੈ ਜੀ ਫੀਡ।
ਜੀ, ਤੇ ਆਹ ਜਿਹੜੀ?
ਇਹ ਹੈਗੀ ਹੈ ਜੀ ਆਈਡੀਆ ਉਹਨਾਂ ਦੀ 1400, 250 ਦੇ ਵਿੱਚ ਵਿੱਚ ਰੇਂਜ ਹੈ ਜੀ ਇਹਦੀ।
ਜੀ, ਇਹਦੇ ਲੈਦਾ ਬਾਈ, ਜਦੋਂ ਇਹ ਪੈਣ ਲੱਗ ਜਾਂਦੀਆਂ, ਉਹਦੇ ਨਾਲ ਕੋਈ ਹੋਰ ਚੀਜ਼ ਐਕਸਟਰਾ ਦੇਣ ਦੀ ਲੋੜ ਪੈਂਦੀ ਕਿ ਨਹੀਂ?
ਕੋਈ ਜਮਾ ਹੀ ਨਹੀਂ ਨਾ ਕੋਈ। ਅੱਗੇ ਜਿਵੇਂ ਮੈਂ ਪਸ਼ੂਆਂ ਨੂੰ ਘਰੇ ਪਾਉਂਦਾ ਹੁੰਦਾ ਸੀ ਆਪਦੇ ਜੀ, ਸਰੋਂ ਦੀ, ਗਰਮੀਆਂ ਸਰੋਂ ਦੀ ਖਲ, ਸਿਆਲਾਂ 'ਚ ਵੜੇਵੇਂ ਦੀ ਖਲ ਨਹੀਂ ਮੁੱਕਦੀ ਸੀਗੀ।
ਜਿਹੜਾ ਆਪਣੇ ਕੋਲ ਵਛੇਰਾ ਆਇਆ ਸੱਜਣੋ, ਤੁਹਾਨੂੰ ਵਿਖਾਈ ਜੰਨੇ ਅਸੀਂ, ਇਹ ਵਛੇਰੇ ਦੀ ਮੰਨ ਲਓ ਇਸੇ ਨਾਲ ਹੀ ਤੁਸੀਂ ਗਰੋਥ
ਹਾਂਜੀ, ਮੇਰੇ ਕੋਲੇ ਆਏ ਨੂੰ ਜੀ ਇਹਨੂੰ 4 ਮਹੀਨੇ ਹੋਣੇ ਆ ਮੂਹਰੇ ਜੀ ਅਜੇ।
ਅੱਛਾ।
ਮੰਨ ਕੇ ਚੱਲੋ ਜਦੋਂ ਦਾ ਆਪਣੇ ਕੋਲੇ ਇਹ ਘੋੜਾ ਆਇਆ ਜੀ, ਬੱਚਾ ਆਇਆ ਵਾ, 4 ਮਹੀਨੇ ਦੇ ਨੇੜੇ ਹੋਣਾ ਅਜੇ, 3.5 ਮਹੀਨੇ ਮੰਨੋ ਹੋਏ ਆ ਜੀ ਇਹਨੂੰ। 2.5 ਇੰਚ ਹਾਈਟ ਵੀ ਕਰ ਗਿਆ ਆਪਣੇ ਕੋਲੇ ਆ ਕੇ, ਬੱਚਾ ਊਂ ਵੀ ਦੁੱਗਣਾ ਹੋ ਗਿਆ ਜੀ।
ਤੇ ਉਹਨੂੰ ਕਿਹੜੀ ਪਾ ਰਹੇ ਹੋ ਫੀਡ?
ਉਹਨੂੰ ਡਾਇਮੰਡ ਜੀ।
ਡਾਇਮੰਡ ਕੱਲੀ?
ਹਾਂਜੀ, ਡਾਇਮੰਡ।
ਮੰਨ ਲਾ ਘੋੜਿਆਂ ਵਾਲੀ ਖਾਲ
ਨਾਲ ਉਹਨੂੰ ਸ਼ੋ ਸਟਾਰ ਸਟਾਰਟ ਕੀਤੀ ਆ ਨਾਲ।
ਅੱਛਾ, ਸ਼ੋ ਸਟਾਰ।
ਹਾਂਜੀ।
ਇਹ ਕਦੋਂ ਦੀ?
ਉਹ ਹੁਣੇ ਕੀਤੀ ਹੈ ਜੀ ਆਪਾਂ, ਕਿਉਂਕਿ ਮੂਹਰੋਂ ਸ਼ੋਅ ਆਉਂਦਾ ਜੀ, ਆਪਾਂ ਸ਼ੋਅ 'ਚ ਘੋੜਾ ਪਾਉਣਾ ਜੀ ਉਹ।
ਵਾਹ ਜੀ ਵਾਹ। ਇਹ ਸੱਜਣੋ ਜਿਹੜਾ ਵਛੇਰਾ ਜਾਂ ਘੋੜਾ ਕਿੰਨੇ ਚਿਰ ਦਾ ਇਹ ਵੈਸੇ?
ਇਹ 4 ਸਾਲ ਦਾ ਵੀਰੇ ਆ, ਨਵੇਂ ਜਨਵਰੀ 'ਚ ਲੱਗਿਆ ਹੁਣ 4 ਸਾਲ ਦਾ।
ਜੀ, ਇਹ ਜਿਹੜਾ ਘੋੜਾ ਤੁਸੀਂ ਦੇਖ ਰਹੇ ਹੋ ਨਾ, ਇਹ ਬਾਈ ਨੇ 4 ਮਹੀਨੇ ਹੋਏ ਆ ਜੇ ਸਟਾਰਟ ਕਰਦੇ ਨੂੰ। ਪਹਿਲਾਂ ਇਹਦੀ ਕਿੱਦਾਂ ਦੀ ਗਰੋਥ ਸੀ ਤਾਂ ਹੁਣ ਕੀ ਫਰਕ ਹੈ?
ਵੀਰੇ ਬਹੁਤ ਜ਼ਿਆਦਾ, ਜਿਵੇਂ ਮੇਰਾ ਇੰਦਰ ਭਰਾਈ ਆ, ਉਹ ਜਿਵੇਂ ਆਮ ਨਾਰਮਲ ਘਰੇ ਚੀਜ਼ਾਂ ਆਪਦੀਆਂ ਬਣਾ ਕੇ ਪਾਉਂਦਾ ਹੁੰਦਾ ਸੀ ਉਹਨੂੰ।
ਜੀ।
ਹਾਂਜੀ, ਉਹ ਗੈਸ ਵਾਲਾ ਗਰਮੀਆਂ ਦੇ ਵਿੱਚ ਆ ਕੇ ਉਹ ਪਸ਼ੂ ਨੂੰ ਤੋੜਦਾ ਸੀਗਾ ਉਹਦੇ, ਕਿਉਂਕਿ ਦੋ ਕੁ ਪਸ਼ੂ ਐਕਸਪਾਇਰ ਹੋ ਗਏ ਸੀਗੇ।
ਓਕੇ।
ਉਹ ਡਰਦਾ ਮਾਰਾ ਤੋੜ ਦਿੰਦਾ ਸੀਗਾ ਪਸ਼ੂ, ਯਾਨੀ ਜਦੋਂ ਮੈਂ ਲੈ ਕੇ ਆਇਆ ਸੀ ਉਦੋਂ ਵਾਹਵਾ ਲਿੱਸਾ ਸੀ ਥੋੜਾ, ਬਹੁਤ ਜ਼ਿਆਦਾ ਲਿੱਸਾ ਸੀ। ਉਹ ਤੋਂ ਬਾਅਦ ਆਪਾਂ ਇਹਨੂੰ, ਹਾਂਜੀ, ਪੂਰਾ, ਹਾਂਜੀ, ਦਿੰਦਾ ਹੀ ਹੈ ਘੋੜਾ।
ਫਿੱਟ ਹੋ ਗਿਆ ਘੋੜਾ।
ਫਿੱਟ ਹੋ ਗਿਆ ਜੀ।
ਜੀ। ਅੱਛਾ, ਹੁਣ ਆ ਗਈ ਅਗਲੇ ਪਾਸੇ ਆਹ ਮੰਨ ਲਓ ਸ਼ੋ ਸਟਾਰ, ਇਹ ਆਉਂਦੀ ਹੈ ਜਿਹਨੇ ਸ਼ੋਆਂ ਸ਼ਾਂ 'ਚ
ਜਿਹਨੇ ਸ਼ੋਆਂ 'ਚ ਘੋੜੀ ਪਾਉਣੀ ਆ, ਘੋੜੇ ਵਛੇਰੀ ਪਾਉਣੀ ਆ, ਵਛੇਰਾ ਪਾਉਣਾ।
ਇਹ ਕੀ ਕੀ ਕੰਮ ਕਰਦੀ ਹੈ ਜੀ?
ਇਹਨੇ ਵੀਰੇ ਪਸ਼ੂ ਨੂੰ ਤਿਆਰੀ ਕਰਨਾ ਸ਼ੋਅ ਵਾਸਤੇ।
ਜੀ।
ਹਾਂਜੀ।
ਮੰਨ ਲਓ ਘਾਟਾ ਵਾਧਾ ਪੂਰੀਆਂ
ਮੈਂ ਕਹਿੰਦਾ ਜੀ ਇਹ ਪੂਰਾ ਪੂਰਾ ਫੁੱਲ ਕਰਦੀ ਆ, ਪਤਾ ਇਹਦੇ ਵਿੱਚ ਤਾਂ ਪਤਾ ਹੀ ਨਹੀਂ ਕੀ ਕੁਛ ਆ ਜੀ, ਬਸ ਸਿਰਾ ਹੀ ਆ ਬਸ।
ਤੇ ਜੇ ਡਾਇਮੰਡ ਦੀ ਗੱਲ ਕਰੀਏ, ਉਹਦੇ ਬਾਰੇ ਬਾਹਲੇ ਭਰਾ ਉਹਦਾ ਪਾਉਂਦੇ ਆ, ਯੂਜ਼ ਵੀ ਕਰਦੇ ਆ ਹਨਾ, ਤਕਰੀਬਨ 90% ਭਰਾ ਘੋੜਿਆਂ ਵਾਲੇ ਇਹ ਚੀਜ਼, ਇਹ ਤੇ ਪਲਾਟੀਨਮ।
ਪਲੈਟੀਨਮ ਜੀ, ਹਾਂਜੀ। ਇਹ ਪੈਣੀ ਹੈ ਵੀਰੇ ਜਿਹੜੀ ਗੱਭਣ ਘੋੜੀ ਵੀ ਆ ਨਾਲ ਤੇ ਨਾਲ ਦੁੱਧ ਪਿਲਾਉਂਦੀ ਆ ਉਹਨੂੰ।
ਜੀ।
ਕੱਲੀ ਗੱਭਣ ਘੋੜੀ ਨੂੰ ਨਹੀਂ ਪੈਣੀ ਇਹ।
ਜੀ।
ਕੱਲੀ ਗੱਭਣ ਨੂੰ ਪਲੈਟੀਨਮ ਪੈਣੀ ਆ।
ਓਕੇ।
ਜਿਹੜੀ ਦੁੱਧ ਪਿਲਾਉਂਦੀ ਆ ਉਹਨੂੰ ਡਾਇਮੰਡ ਪੈਣੀ ਆ ਜੀ।
ਡਾਇਮੰਡ ਆ।
ਹਾਂਜੀ।
ਇਹਦੇ ਵਿੱਚ ਬਾਈ ਸਾਰੀਆਂ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਸਾਨੂੰ ਦੱਸ ਸਕਦੇ ਹੋ ਵੀ ਜੇ ਡਾਇਮੰਡ ਦੀ ਗੱਲ ਕਰੀਏ, ਇਹਦੇ ਵਿੱਚ ਕਿਹੜੇ ਕਿਹੜੀ ਮਿਨਰਲ ਪਾਏ ਆ ਜਾਂ ਕੀ ਪਾਇਆ ਇਹਨਾਂ ਨੇ?
ਇਹਨਾਂ ਨੇ ਲਾ ਲਓ ਜੌਂ, ਜਮੀ, ਪਤਾ ਹੀ ਨਹੀਂ ਕੋਈ, ਜਿੰਨੀ ਕੋਈ ਚੀਜ਼ ਇਹ ਘੋੜੇ ਨੂੰ ਚਾਹੀਦੀ ਆ, ਸਾਰਾ ਕੁਝ ਮਿਕਸ ਆ ਜੀ। ਲਾ ਪਾਊਡਰ ਤੋਂ ਲੈ ਕੇ ਲਾ ਜੌਂ, ਜਮੀ, ਛੋਲੇ, ਸਾਰਾ ਵਿਟਾਮਿਨ ਸਾਰੇ ਪੂਰੇ ਕੀਤੇ ਹੋਏ ਜੀ ਇਹਨਾਂ ਦੇ।
ਸਾਰਿਆਂ ਦੇ ਵਿੱਚ ਪੂਰੇ ਕੀਤੇ ਹੋਏ ਆ।
ਹਾਂਜੀ।
ਹੁਣ ਆਪਾਂ ਬ੍ਰਾਂਚ ਦੱਸੀਏ ਬਾਈ, ਆਪਣੀ ਲੋਕੇਸ਼ਨ ਮੇਨ ਦੱਸ ਦਈਏ।
ਵੀਰੇ ਆਪਣੀ ਲੋਕੇਸ਼ਨ ਹੈਗੀ ਆ, ਪਿੰਡ ਹੈਗਾ ਗਾਲੋ ਕਲਾਂ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ ਜੀ।
ਤੇ ਜਿਹੜੇ ਵੀ ਭਰਾ ਨੇ ਤੁਹਾਡੇ ਤੋਂ ਮੰਨ ਲਓ ਲੈਣਾ ਹੋਵੇ ਤੇ ਨੰਬਰ ਵੀ ਬੋਲ ਦਈਏ।
ਨੰਬਰ ਹੈਗਾ 97801 67617। ਇੱਕ ਹੈਗਾ ਜੀ 98149 47446 ਜੀ।
ਤੇ ਕੋਈ ਮੰਨ ਲਓ ਜੇ ਕੋਈ ਭਰਾ ਦੂਰ ਨੇੜਿਓਂ ਮੰਗਾਉਂਦਾ ਹੈ ਤੇ ਉਹਦੀ ਡਿਲੀਵਰੀ ਦਾ ਕਿੱਦਾਂ ਕਰਦੇ ਹੋ?
ਡਿਲੀਵਰੀ ਵੀਰੇ ਕੋਈ ਚੱਕਰ ਨਹੀਂ, ਹੋ ਜੂ ਉਹਦਾ ਜਿਵੇਂ ਕਿਰਾਇਆ ਜਿੰਨਾ ਕੁ ਲੱਗੂਗਾ ਜੀ, ਉਹ
ਭੇਜ ਦਿੰਦੇ ਹੋ ਘਰੇ, ਹੋਮ ਡਿਲੀਵਰੀ ਵੀ ਕਰ ਦਿੰਦੇ
ਹੋ ਜੂਗੀ, ਉਹ ਕਿਰਾਇਆ ਬੰਦਾ ਉਹ ਜਿਹਾ ਲੱਗ ਜਾਂਦਾ
ਜੀ। ਹੋਰ ਕੋਈ ਗੱਲ ਭਰਾਵਾਂ ਨਾਲ ਸਾਂਝ ਪਾਉਣੀ ਆ ਤਾਂ ਜਿਹੜੀ ਮੈਂ ਭੁੱਲ ਗਿਆ ਵਾਂ?
ਬਸ ਜੀ ਵੀਰੇ, ਆਪਾਂ ਐਂ ਕਹਿੰਦੇ ਆ, ਜਿਵੇਂ ਆਮ ਆਪਾਂ ਘਰੇ ਕੋਈ ਬੰਦਾ ਹੋਵੇ ਉਬਾਲ ਕੇ ਪਾਉਂਦੇ ਆ, ਹੋਰ ਪਾਉਂਦੇ ਜਿਵੇਂ ਆਪਣੇ ਘਰੇ, ਉਹਦੇ ਨਾਲੋਂ ਵੈਸੇ ਇਹ ਫੀਡ ਬਹੁਤ ਸਸਤੀ ਪੈਂਦੀ ਹੈ ਜੀ।
ਬਹੁਤ ਦੂਜੀਆਂ ਚੀਜ਼ਾਂ ਬਾਜ਼ਾਰ ਨਾਲੋਂ ਲਿਆਉਣ ਤੋਂ ਆਪਦਾ ਸਿਰ ਭਕਾਈ ਕਰਨ
ਬਾਕੀ ਇਹਦੇ ਨਾਲ ਕੋਈ ਐਕਸਟਰਾ ਚੀਜ਼ ਹੁਣ ਪਸ਼ੂ ਨਹੀਂ ਲਾ ਲਓ, ਮੈਂ ਘਰੇ ਅੱਗੇ ਮੈਂ ਸਰੋਂ ਦੀ ਖਲ, ਵੜੇਵਿਆਂ ਦੀ ਖਲ ਲਾ ਲਓ, ਕਿਤੇ ਆਪਾਂ ਮਿਨਰਲ ਮਿਕਸਚਰ ਪਾਤਾ ਜੀ, ਉਹਨਾਂ ਨੂੰ ਪਸ਼ੂ ਦੇ ਅੰਦਰ ਕਮਜ਼ੋਰੀ ਆ ਗਈ, ਜਾਂ ਉਹਨੂੰ ਜੀ ਹੁਣ ਐ ਕਰੋ ਜੀ, ਇਹਨੂੰ ਕੈਲਸ਼ੀਅਮ ਲਿਆ ਕੇ ਚਾਰ ਦਿਓ ਜੀ।
ਅੱਛਾ, ਉਹ ਸਾਰਾ ਕੁਝ
ਸਾਰਾ ਕੁਝ ਬੰਦ। ਹਾਂਜੀ, ਇਹਦੇ ਨਾਲ ਕੋਈ ਐਕਸਟਰਾ ਚੀਜ਼ ਸਾਰੀ ਬੰਦ ਹੈ ਜੀ, ਕੁਝ ਨਹੀਂ ਪਾਉਣਾ। ਜਿਵੇਂ ਇਹ ਫੀਡ ਚੇਂਜ ਹੋਈ ਜਾਂਦੀ ਇਹਨਾਂ ਦੀ ਜੀ, ਪਸ਼ੂ ਨੂੰ ਵੀ ਦੁੱਧ ਵਾਲੇ ਨੂੰ ਵੀ ਲਾ ਲਓ, ਜਿਵੇਂ ਨੂਰ ਚੂਰੀ ਹੈ, ਇਹਦੇ ਉੱਤੋਂ ਦੀ ਕੱਲੀ ਗਾਈਆਂ ਦੀ ਅੱਡ ਆਉਂਦੀ ਹੈ ਜੀ, ਮੱਝਾਂ ਦੀ ਕੱਲੀ ਅੱਡ ਆਉਂਦੀ ਹੈ। ਜਿਵੇਂ ਜਿਵੇਂ ਦੁੱਧ ਵਧੀ ਜਾਣਾ, ਫੀਡ ਅਲੱਗ ਹੋਈ ਜਾਂਦੀ ਹੈ ਜੀ।
ਓਕੇ।
ਤੇ ਜਿਵੇਂ ਪਸ਼ੂ ਨੂੰ ਸੂਣ ਚ 20 ਕੁ ਦਿਨ ਰਹਿ ਗਏ, ਉਹ ਤੋਂ 20 ਦਿਨ ਪਹਿਲਾਂ ਤੇ 20 ਦਿਨ ਬਾਅਦ ਚ ਤੱਕ ਫੀਡ ਅੱਡ ਪੈਂਦੀ ਹੈ ਜੀ ਉਹਨੂੰ। ਉਹਨੇ 20-20 ਫੀਡ ਆਉਂਦੀ ਹੈ ਜੀ।
ਓਕੇ।
ਉਹ ਪਸ਼ੂ ਨੂੰ ਤਿਆਰ ਕਰਦੀ ਆ, ਬੱਚਾ ਤਿਆਰ ਕਰਦੀ ਆ ਤੇ ਜਾਣੀ ਲਾ ਲਓ ਬਾਅਦ ਸੂਣ ਤੋਂ ਬਾਅਦ ਪਸ਼ੂ ਸੌਖਾ ਸੂੰਦਾ, ਜੇਰ ਪਸ਼ੂ ਦੀ ਬਹੁਤ ਸੌਖੀ ਪੈਂਦੀ ਹੈ ਜੀ।
ਜੀ। ਜੀ।
ਹਾਂਜੀ।
ਅੱਛਾ, ਹੋਰ ਕੋਈ ਗੱਲਬਾਤ ਕਿ ਲਈਏ ਭਰਾਵਾਂ ਤੋਂ ਇਜਾਜ਼ਤ? ਓਕੇ ਹੈ?
ਹਾਂਜੀ, ਓਕੇ ਵੀਰੇ, ਚੜ੍ਹਦੀ ਕਲਾ ਜੀ ਵੀਰੇ, ਧੰਨਵਾਦ ਤੁਹਾਡਾ ਯਾਰ।
ਚੜ੍ਹਦੀ ਕਲਾ। ਜੀ। ਲੈ ਵੀ ਧੰਨਵਾਦ, ਧੰਨਵਾਦ ਬਾਈ।
ਦੁਬਾਰਾ ਤੋਂ ਫਿਰ।
ਲੈ ਵੀ ਸੱਜਣੋ, ਸਨੀ ਦੋਰਾਹਿਆਂ ਵਾਲਿਆਂ ਦੀ ਇੱਕ ਬ੍ਰਾਂਚ ਇੱਥੇ ਵੀ ਹੈ ਬਾਈ ਹੁਣਾਂ ਦੀ, ਸਿਧਾਰਥ ਹੁਣਾਂ ਦੀ, ਤੇ ਵੀਰ ਅਮਨਿੰਦਰ ਹੈ, ਤੇ ਬਾਈ ਨੇ ਬਾਕੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ। ਕੋਈ ਮੰਨ ਲਓ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਫੀਡ ਚਾਹੀਦੀ ਹੈ ਜਾਂ ਕੋਈ ਘਾਟ ਵਾਧ ਹੈ ਤੁਹਾਡੇ ਨਗੀਨੇ ਨੂੰ, ਕੋਈ ਘੋੜੇ ਨੂੰ, ਘੋੜੀ ਨੂੰ, ਵਛੇਰੇ ਵਛੇਰੀ ਨੂੰ, ਤੇ ਜਾਂ ਫਿਰ ਮੰਨ ਕੇ ਚੱਲੋ ਮੱਝਾਂ ਗਾਵਾਂ ਨੂੰ ਕੋਈ ਦੁੱਧ ਘੱਟ ਦਿੰਦੀਆਂ ਜਾਂ ਕੋਈ ਪ੍ਰੋਬਲਮ ਹੈ, ਤੇ ਤੁਸੀਂ ਵੀਰਾਂ ਦਾ ਨੰਬਰ ਦਿੱਤੇ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਧੰਨਵਾਦ ਬਾਈ ਜੀ, ਧੰਨਵਾਦ।
ਧੰਨਵਾਦ ਵੀਰੇ ਤੁਹਾਡਾ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੇਅਰ ਮਾਰ ਦਿਓ। ਧੰਨਵਾਦ।